ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ ਆਪਣੀ ਫਰੈਂਡ ਦੇ ਘਰੇ।
ਹਾਂ ਹਾਂ।
ਲਓ ਜੀ, ਆ ਗਏ ਆਪਾਂ ਦੀਦੀ ਦੇ ਘਰ ਤੇ ਆ ਸਪੈਸ਼ਲ ਗੇਟ ਉਹਨਾਂ ਨੇ ਇੱਕ ਪਿੱਛੇ ਲਗਾਇਆ ਸੀ, ਬੜਾ ਵਧੀਆ, ਤੇ ਦੂਰੋਂ ਘਰ ਸਟਾਰਟ ਹੁੰਦਾ ਦੀਦੀ ਦਾ। ਚਲੋ ਅੰਦਰ ਜਾ ਕੇ ਉਹਨਾਂ ਦੀ ਬੇਟੀ ਨਾਲ ਮੈਂ ਸਨੈਪ ਪਾਉਣੀ ਸਾ, ਸਨੈਪ ਵੀ ਪਾਉਣੀ ਆ ਤੇ ਸਾਰਿਆਂ ਨੂੰ ਵੀਡੀਓ ਵੀ ਪਾਉਣੀ ਆ।
ਵਨ ਲਈ।
ਓ ਓ, ਸਤਿ ਸ਼੍ਰੀ ਅਕਾਲ ਬੁਲਾਓ ਮੰਮਾ ਨੂੰ।
ਸਤਿ ਸ਼੍ਰੀ ਅਕਾਲ ਮੰਮਾ।
ਹਾਏ ਮੈਂ ਮਰ ਜਾਵਾਂ, ਮੇਰਾ ਪੁੱਤ ਦੱਸ ਮੈਂ ਛੱਡ ਕੇ।
ਲਿਆ ਬੈਕ ਲਾ ਲਈਏ।
ਹਰਗੁਣ ਲੱਗੀ ਮੈਨੂੰ ਆਪਣੀਆਂ ਨੋਟਬੁੱਕਸ ਵਿਖਾਉਣ ਕਿ ਮੈਂ ਕੀ ਕੀ ਪੜ੍ਹਦੀ ਆ। ਹਰਗੁਣ, ਦਿਖਾਓ, ਦਿਖਾਓ।
ਹੂੰ ਹੂੰ।
ਹੂੰ ਹੂੰ What is your name?
ਕੋਈ ਗੱਲ ਨਹੀਂ।
Hargun.
अरे, ऐसे थोड़ी बोलते हैं। My name is
My name is Hargun Singh.
ਅੱਛਾ, ਹਾਂ, ਇੱਕ ਤੇ ਸਿੰਘ ਲੱਗਾ ਪਿੱਛੇ ਦੇ ਨਾਮ ਦੇ। Okay, what your mother name?
My mother name my mother name is uh, Amanpreet Kaur.
ਹਾਂ, ਅੱਛਾ, ਠੀਕ ਹੈ, ਓਕੇ।
Amanpreet Singh. Maths ਸਭ ਤੋਂ ਵਧੀਆ ਸਬਜੈਕਟ।
ਹੂੰ। ਅੱਛਾ, ਚੀਟਿੰਗ ਕਰਦੇ ਹੋ?
ਨਾ।
ਅੱਛਾ, ਚੀਟਿੰਗ ਨਹੀਂ ਕਰਦੇ ਤੁਸੀਂ, ਠੀਕ ਆ, ਵੈਰੀ ਗੁੱਡ। ਅੱਠ ਦਾ ਟੇਬਲ ਸੁਣਾਓਗੇ ਜਰਾ?
ਹਮ ਆ ਸਿਕਸ ਦਾ ਸੁਣਾਦਾ।
ਹਾਂ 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 ਹੂੰ ਅੱਠ ਦਾ ਕਿਉਂ ਨਹੀਂ?
ਨਹੀਂ ਹੁੰਦਾ।
ਛੇ ਦਾ ਸੁਣਾ ਦੇ।
ਆ ਸਿਕਸ ਵਨ ਦਾ ਸਿਕਸ, ਸਿਕਸ ਟੂ ਦਾ ਬਾਰਾਂ, ਸਿਕਸ ਥ੍ਰੀ ਦਾ ਅਠਾਰਾਂ।
ਹੂੰ, ਅੱਛਾ, ਰੱਖੋ, ਕੀ ਹੈਗਾ ਇਹ? ਹੂੰ ਹੂੰ
ਇੱਥੇ ਕਿ ਮੈਂ ਪੋਨੀ ਟੇਲਸ ਕਰ ਰਹੀ ਹਾਂ, ਬਾਅਦ 'ਚ ਨੂੰ ਮੈਂ ਥੋੜੇ ਜਿਹੇ ਵਾਲ ਕਰਕੇ ਬ੍ਰੇਸ ਕਰ ਰਹੀ ਹਾਂ, ਬਾਅਦ 'ਚ ਨੂੰ ਕਲਿੱਪਸ ਲਾ ਲਏ।
ਅੱਛਾ, ਹੋਰ ਆ ਕੀ ਸਮਾਨ ਹੈਗਾ ਤੁਹਾਡਾ?
ਤੇ ਇਹ ਵਾਲ ਮੰਮਾ ਨੇ।
ਇਹ ਕਿੰਨੇ ਲਿਆ ਕੇ ਦਿੱਤਾ ਇੰਨਾ ਸਮਾਨ? ਓ, ਬਹੁਤ ਕੁਛ ਹੈ ਤੇ ਇੰਨਾ ਸਮਾਨ ਆ ਪੁੱਤਰ ਜੀ।
ਤੇ ਇਹ ਗੋਲਾ,
ਮੰਮਾ ਇਜ਼ ਸੋ ਨਾਈਸ ਨਾ। ਫਿਰ ਤੁਸੀਂ ਮੰਮਾ ਦਾ ਕਹਿਣਾ ਨਹੀਂ ਮੰਨਦੇ ਜ਼ਿਆਦਾ, ਵੇਖ ਲਓ ਫਿਰ।
ਤੇ ਇਹ ਵਾ ਕੋਈ ਪਤਾ ਨੀ ਕੀ ਵਿੱਚ ਉਹਨੂੰ ਅਰੋਣ ਦੀ ਛੱਤ ਤੇ ਕਿੱਥੇ ਡਿੱਗ ਗਿਆ।
ਹੂੰ ਹੂੰ
ਇਹ ਟੁੱਟਾ ਪਿਆ,
ਤੁੱਤਾ ਪਿਆ ਵਾ? ਟੁੱਟਾ ਵਾ ਕਿ ਤੁੱਤਾ ਪਿਆ ਵਾ?
ਟੁੱਟਾ। ਇਹ ਤਾਂ ਮੈਂ ਲੈ ਜਾਣਾ।
ਮੰਮਾ ਵੀ ਪਾ ਲੈਂਦੇ ਆ ਤੇ ਮੈਂ ਵੀ ਪਾ ਲੈਂਦੀ ਆ। ਓ ਸੋ ਨਾਈਸ, ਠੀਕ ਹੈ।
ਹਾਂਜੀ।
ਤਾਂ ਮੰਮਾ ਬਿਨਾਂ ਦਿਲ ਲੱਗ ਜਾਂਦਾ?
ਹਾਂਜੀ,
ਅੱਛਾ, ਗੰਦਾ ਬੇਬੀ, ਮੰਮਾ ਬਿਨਾਂ ਦਿਲ ਲੱਗ ਜਾਂਦਾ? ਦੱਸੋ, ਲੱਗਦਾ ਕਿ ਨਹੀਂ?
ਲੱਗ ਜਾਂਦਾ, ਕਈ ਵਾਰ ਰੋਂਦੀ ਆ।
ਹਾਏ ਮੈਂ ਮਰ ਜਾਂ, ਦੱਸ। ਅੱਛਾ, ਕਦੀ ਕਦੀ ਰੋਂਦੀ ਆ ਮੈਂ। ਓਕੇ, ਪੜ੍ਹਦੇ ਹੋ ਤੁਸੀਂ ਕਿਹੜੀ ਕਲਾਸ 'ਚ?
Second, I study in second blue.
Second blue. ਚਲੋ ਆ ਜਾਓ, ਆਪਾਂ ਤੁਹਾਡਾ ਘਰ ਵਿਖਾਈਏ ਨਾਲੇ ਸਾਰਾ।
Let's go.
Let's go, wow, let's go. ਤੇ ਆਹ ਵੈਨ ਮਤਲਬ ਤੁਹਾਨੂੰ ਘਰੋਂ ਹੀ ਚੱਕਦੀ ਆ, ਹਨਾ?
Yes.
Okay, ਤੈਨੂੰ ਤਾਂ ਮੌਜਾਂ ਲੱਗੀਆਂ ਫਿਰ, ਹਨਾ? ਮੌਜਾਂ ਲੱਗੀਆਂ ਨਾ? ਹੂੰ
ਉਹ ਪਿੱਛੇ ਸੇ ਦੇਖੋ।
ਇਹ ਕਿਹੜਾ ਪਿੰਡ ਆ ਭਲਾ?
ਨਿੱਕੀ ਮੱਖੀ ਮੁਰਗਿੰਦਪੁਰਾ।
ਨਿੱਕੀ ਮੱਖੀ।
ਹਾਂ, ਮੁਰਗਿੰਦਪੁਰਾ।
ਤੇ ਵੱਡੀ ਮੱਖੀ?
ਵੱਡੀ ਮੱਖੀ ਉਹ ਟਿੱਬੇ ਸਾਹਿਬ ਦੇ ਗਾਂਵ ਵਾ।
ਓਕੇ, ਅੱਛਾ ਅੱਛਾ। ਤੇ ਤੇਰਾ ਦਿਲ ਲੱਗ ਗਿਆ ਇੱਥੇ ਫਿਰ?
ਹਮ।
ਹੂੰ, ਮੇਰਾ ਪੁੱਤ। ਸਰਗੁਣ, ਹਰਗੁਣ, ਉੱਤੇ ਹਰਗੁਣ ਲਿਖਤਾ ਹੀ। ਸਾਰਾ ਘਰ ਘੁੰਮ ਲਿਆ ਵਾ ਔਰ ਇਹ ਸਾਰਾ ਇਹਨੇ ਮੈਨੂੰ ਘਰ ਘਰ ਦਿਖਾਇਆ ਇਹਨੇ ਮੈਨੂੰ।
ਇਹ ਵਾ ਕਲਿੰਬਰ ਕਲਿੰਬਰ ਕਲਾਈਂਬਰ ਕਲਿੰਬਰ ਆ ਤੇ ਕਲਾਈਂਬਰ ਤੋੜਨੇ ਨਹੀਂ ਵਿਚਾਰੇ ਦਾ ਫੈਮਿਲੀ ਨਾਲ ਉਹ ਗਲਤ ਨਹੀਂ ਕਰਨਾ।
ਆ ਕਿੰਨੇ ਸੋਹਣੇ ਫਲਾਵਰ ਲੱਗੇ ਆ। ਆ ਦੇਖੋ। ਓਕੇ। ਫੈਮਿਲੀ ਨਾਲੋਂ ਨਹੀਂ ਤੋੜਨਾ, ਅਲੱਗ ਨਹੀਂ ਕਰਨਾ?
ਹੂੰ।
ਕਿਉਂ, ਫਿਰ ਕੀ ਹੋਊਗਾ ਫੈਮਿਲੀ ਨਾਲੋਂ ਅਲੱਗ ਹੋ ਜਾਊਗਾ ਤੇ?
ਤੇ ਕੀ ਨਾ ਕਰੀਦਾ ਨਹੀਂ, ਫਿਰ ਉਹ ਰੋਂਦੇ ਆ।
ਓ ਗੋਡ, ਅੱਛਾ, ਤੇ ਤੁਸੀਂ ਵੀ ਫੈਮਿਲੀ ਤੋਂ ਬਿਨਾਂ ਰਹਿ ਹੀ ਰਹੇ ਹੋ।
ਮੈਂ ਹਿਊਮਨ ਬੀਇੰਗ ਆ।
ਹਾਂ, ਅੱਛਾ, ਤੁਸੀਂ ਹਿਊਮਨ ਬੀਇੰਗ ਹੋ ਤਾਂ ਨਹੀਂ ਰੋਂਦੇ, ਪਰ ਪਰ ਤੁਸੀਂ ਰੋਂਦੇ, ਅੱਛਾ, ਤੁਸੀਂ ਰੋਂਦੇ ਹੋ ਕਿ ਨਹੀਂ?
ਰੋਂਦਾ।
ਹੂੰ। ਚਾਹ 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 ਪੀ ਲਈਏ।
Let's go guys.
ਅਮਨ ਦੀ ਤੇ ਮੰਮੀ ਹਵੇਲੀ ਵਿਖਾਤੀ ਉਹਨੇ ਮੈਨੂੰ।
ਅੰਦਰ ਵੇਲੀ ਵਿਖਾਉਂਦੀ ਫਿਰਦੀ। ਅੱਛਾ।
ਏ।
Bye bye.